ਪਰਫਾਰਮ ਕਰੋ, ਆਪਣੇ ਵੱਲੋਂ ਬੈਸਟ ਕਰੋ, ਬਾਕੀ ਜੱਜ ਸਾਹਿਬਾਨ ਤੇ ਛੱਡ ਦਿਓ। ਕੱਲ੍ਹ ਨੂੰ ਜਿੱਤ ਜਾਓਗੇ। ਕੋਈ ਟੀਮ ਅੱਜ ਹਾਰ ਜਾਂਦੀ ਹੈ, ਅਗਲੇ ਦਿਨ ਜਿੱਤ ਜਾਂਦੀ ਹੈ। ਕੋਈ ਟੀਮ ਅਗਲੇ ਦਿਨ ਹਾਰ ਜਾਂਦੀ ਹੈ, ਉਦੋਂ ਅਗਲੇ ਦਿਨ ਜਿੱਤ ਜਾਂਦੀ ਹੈ। ਜਿੱਤ ਹਾਰ ਮੈਟਰ ਨਹੀਂ ਕਰਦੀ, ਤੁਹਾਡੀ ਪਰਫਾਰਮੈਂਸ ਮੈਟਰ ਕਰਦੀ ਹੈ। ਮੈਂ ਪਹਿਲੀ ਇਲੈਕਸ਼ਨ ਹਾਰਿਆ ਹੋਇਆ ਜੀ 2012 ਚ ਲਹਿਰੇ ਗਾਗੇ ਤੋਂ, ਮਨਪ੍ਰੀਤ ਬਾਦਲ ਦੀ ਪਾਰਟੀ ਵੱਲੋਂ ਹਾਰਿਆ ਹੋਇਆ ਜੀ ਮੈਂ। ਪਰ ਮੈਂ ਹਾਰਿਆ ਨਹੀਂ। ਮੈਂ ਕਿਹਾ ਨਹੀਂ, ਜੇ ਹੁਣ ਲੱਗ ਗਏ ਤਾਂ ਲੱਗ ਗਏ। 2 ਸਾਲਾਂ ਬਾਅਦ 2014 ਚ ਉਸੇ ਇਲਾਕੇ ਚੋਂ 2,25,000 ਤੇ ਮੈਂ ਮੈਂਬਰ ਪਾਰਲੀਮੈਂਟ ਜਿੱਤ ਕੇ ਆਇਆ ਜੀ। ਤੁਹਾਡੇ ਚ ਬਹੁਤ ਸਾਰੇ ਸਟੂਡੈਂਟ ਬੈਠੇ ਆ, ਬੱਚੇ ਬੱਚੀਆਂ ਬੈਠੇ ਆ, ਫਿਊਚਰ ਬੈਠਾ ਹੈ ਦੇਸ਼ ਦਾ। ਕਈ ਵਾਰੀ ਨੰਬਰ ਨਹੀਂ ਆਉਂਦੇ, ਖਾਸ ਤੌਰ ਤੇ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਨੰਬਰ ਪ੍ਰੋਪਰ ਨਹੀਂ ਆਉਂਦੇ ਜਾਂ ਜਿੰਨਾ ਪਰਸੈਂਟੇਜ ਸੋਚਿਆ ਹੁੰਦਾ, ਬਹੁਤ ਛੇਤੀ ਦਿਲ ਛੱਡ ਜਾਂਦੀਆਂ ਕੁੜੀਆਂ ਖਾਸ ਤੌਰ ਤੇ। ਮਤਲਬ ਪੇਪਰ ਦੇਣ ਵਾਲੇ ਦਿਨ ਰੋਣ ਲੱਗ ਜਾਂਦੀਆਂ ਨੇ ਜੇ ਔਖਾ ਆ ਜੇ, ਰੋਣ ਲੱਗ ਜਾਂਦੀਆਂ। ਅੱਛਾ, 98% ਨੰਬਰ ਆ ਜਾਣ ਤਾਂ ਵੀ ਗਾਲਾਂ ਕੱਢਦੀਆਂ, क्या है, पता नहीं कौन खड़ूस कंजूस मक्खी चूस बैठा था, दो नंबर और देता, दीपिका से ज्यादा हो जाते। ਲੈ, ਇੱਥੇ ਸਾਡੇ ਜਿਗਰੇ ਦੇਖੋ ਜੀ, 40 ਨੰਬਰ ਆ ਜਾਣ, ਦੁਆਵਾਂ ਦਿੰਨੇ ਆ, ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਬੈਠਾ ਸੀ, ਕਰਕੇ 33 ਦੇ ਹੀ ਆਏ ਸੀ, ਆ 7 ਨੰਬਰ ਕਿੱਥੋਂ ਦੇਤੇ ਓਏ? ਕੁਝ ਨਹੀਂ ਹੁੰਦਾ, ਜਸਟ ਚਿਲ। ਜ਼ਿੰਦਗੀ 'ਚ ਨੰਬਰ ਹੀ ਨਹੀਂ ਹੁੰਦੇ ਕੁਝ ਵੀ, ਨੰਬਰ ਆਉਣਗੇ ਫੇਰ ਆਏ, ਨਾ ਨਾ, ਕੁਝ ਨਹੀਂ ਹੁੰਦਾ, ਫਨ ਕਰੋ। We have only one life to live, only one life to live. ਉਹ ਚ 18 17 ਸਾਲ ਆਪਾਂ ਨੂੰ ਕੋਈ ਸਮਝਦਾ ਨਹੀਂ, ਅਗਲੇ 18 ਸਾਲ ਪੜ੍ਹਾਈ ਚ ਲੰਘ ਜਾਂਦੇ ਆ, ਉਦੋਂ ਗਾਹਾਂ ਫੇਰ ਨਹੀਂ ਸਮਝਦਾ ਕੋਈ। ਤਿੰਨ ਕੁ ਫੇਜ਼ ਨੇ। ਇਸ ਕਰਕੇ ਮੈਂ ਕਹਿਣਾ ਕਿ ਆ ਜਿਹੜੇ ਦਿਨ ਨੇ ਤੁਹਾਡੇ ਗੋਲਡਨ ਡੇਜ਼ ਨੇ, ਇੰਜੋਏ ਕਰੋ। ਇੱਥੇ ਆ ਜਿਹੜੇ ਮੁੰਡੇ ਪਰਫਾਰਮ ਕਰਕੇ, ਕੁੜੀਆਂ ਪਰਫਾਰਮ ਕਰਕੇ ਗਈਆਂ, ਉਹਨਾਂ ਦੇ ਵੀ ਇਹ ਤੋਂ ਬਾਅਦ ਇਹ ਵਿਆਹੀਆਂ ਜਾਣਗੀਆਂ, ਮੁੰਡੇ ਵਿਆਹੇ ਜਾਣਗੇ, ਇਹਨਾਂ ਦੀਆਂ ਵੀਡੀਓ ਆਇਆ ਕਰਨਗੀਆਂ ਫਿਰ, ਅੱਜ ਪਹਿਲਾ ਬਰਥਡੇ ਬੇਬੀ ਦਾ, ਹੈਨਾ? ਫਿਰ ਫੇਸਬੁੱਕ ਤੇ ਭਾਲੀ ਜਾਓਗੇ ਇੱਕ ਦੂਜੇ ਨੂੰ। ਅੱਜ ਜਦੋਂ ਇੱਥੇ ਨੇ, ਇੱਥੇ ਹੀ ਮਿਲ ਲਓ ਇਹਨਾਂ ਨੂੰ। ਫਿਰ ਫੇਸਬੁੱਕ ਤਾਂ ਕਾਹਦੀ, ਕਲੇਸ਼ ਬੁੱਕ ਹੀ ਆ ਹੁਣ ਤਾਂ ਉਹ। 100 ਰੌਲੇ ਸਿਆਪਿਆਂ 'ਚ ਪੈ ਜਾਓਗੇ। ਜੋ ਸਿਆਣੇ ਕਹਿੰਦੇ ਆ, Past is past. Even God can't change past. ਜਿਹੜੀ ਲੰਘ ਗਈ ਕੱਲ੍ਹ, ਉਹਨੂੰ ਕੋਈ ਬਦਲ ਨਹੀਂ ਸਕਦਾ। ਆਉਣ ਵਾਲੀ ਦਾ ਪਤਾ ਨਹੀਂ, ਜਿਹੜੀ ਅੱਜ ਹੈ ਉਹਨੂੰ ਤਾਂ ਇੰਜੋਏ ਕਰੋ। ਅੱਜ ਨੂੰ ਇੰਜੋਏ ਕਰੋ ਜੋ ਅੱਜ ਹੋ ਰਿਹਾ ਹੈ। ਅਗਲਿਆਂ ਦੀ ਚਿੰਤਾ 'ਚ ਅੱਜ ਵਾਲਾ ਖਰਾਬ ਕਰ ਲਾਂਗੇ। ਕਰੀ ਜਾਂਦੇ ਆ ਲੋਕ, ਠੱਗੀਆਂ ਮਾਰੀ ਜਾਂਦੇ ਆ, ਬੜੇ ਘਪਲੇ ਕਰੀ ਜਾਂਦੇ ਰਹਿੰਦੇ ਆ, ਜਵਾਕਾਂ ਦਾ ਕੁਝ ਕਰ ਜੀਏ। ਅਸਲ ਜਵਾਕਾਂ ਨੂੰ ਵੀ ਛੱਡ ਦਿਓ ਕੁਝ ਕਰਨ ਵਾਸਤੇ। ਔਰ ਜਵਾਕ ਇਹੋ ਜਿਹੇ ਨਿਕਲਦੇ ਆ, ਪਹਿਲੀ ਬਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ ਫਿਰ। ਮੁਹੰਮਦ ਮੀਆਂ ਬਖਸ਼ ਲਿਖਦੇ ਨੇ, ਜਿਨ੍ਹਾਂ ਪਿੱਛੇ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਜਿਨ੍ਹਾਂ ਪਿੱਛੇ ਪਾਪ ਕਮਾਏ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਘੰਟਾ ਨਹੀਂ ਰੱਖਦੇ, ਡੈੱਡ ਬਾਡੀ ਨੂੰ ਘੰਟਾ ਨਹੀਂ ਰੱਖਦੇ। ਉਹ ਕਹਿੰਦੇ ਮੁੱਲਾਂਪੁਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਕੇਰਾਂ ਚੱਕੀਏ। ਜੇ ਤੁਹਾਡੀ ਘੰਟੇ ਹੀ ਵੈਲਿਊ ਹੈ ਨਹੀਂ, ਕਾਹਦੇ ਵਾਸਤੇ ਯਾਰ ਪਾਪ ਕਮਾਈ ਜਾਂਦੇ ਹੋ, ਲੋਕਾਂ ਨਾਲ, ਗਰੀਬਾਂ ਨਾਲ ਲੜੀ ਜਾਂਦੇ ਹੋ? ਹੱਸਣ ਖੇਡਣ ਮਨ ਕਾ ਚਾਉ, ਗੁਰਬਾਣੀ ਚ ਲਿਖਿਆ। ਸੋ ਬੜਾ ਸੋਹਣਾ ਝੁੰਮਰ, ਬੜੀ ਸੋਹਣੀ ਲੁੱਡੀ, ਬੜਾ ਸੋਹਣਾ ਫੋਕ ਆਰਕੈਸਟਰਾ ਚੱਲ ਰਿਹਾ। ਫਸਟ ਸੈਕੰਡ ਆਉਣਗੇ, ਖੁਸ਼ੀਆਂ ਹੋਣਗੀਆਂ। ਮੈਂ ਖੁਦ ਯੂਥ ਫੈਸਟੀਵਲਾਂ ਚੋਂ ਨਿਕਲਿਆ ਹੋਇਆ। ਮੈਂ ਤੁਹਾਨੂੰ, ਜੇ ਤੁਹਾਡੀ ਇਜਾਜ਼ਤ ਹੋਵੇ, ਇੱਕ ਦੋ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂ ਜਿਹੜੀਆਂ ਮੈਂ ਕਦੇ ਵੀ ਨਹੀਂ ਦੱਸੀਆਂ। ਕਰਮਜੀਤ ਤਾਂ ਬੈਠਾ, ਕਰਮਜੀਤ ਨੂੰ ਤਾਂ ਪਤਾ ਹੈ। ਹੁਣ ਬਾਪੂ ਮੇਰਾ ਸਾਇੰਸ ਮਾਸਟਰ, MA, BSc, BEd। ਮੈਂ ਹੁਣ ਸੁਨਾਮ ਕਾਲਜ ਆ ਕੇ ਆਹ ਜਿਹੜੇ ਕਲਚਰ ਪ੍ਰੋਗਰਾਮਾਂ 'ਚ ਪੈ ਗਿਆ। ਉਹੀ ਹੋਇਆ ਜੋ ਹਰੇਕ ਨਾਲ ਹੁੰਦਾ, ਕੁੱਟ ਪਈ ਘਰੇ ਆ ਕੇ, ਕਹਿੰਦੇ ਇਹ ਕੰਮ ਨਹੀਂ ਕਰਨਾ, ਪਹਿਲਾਂ ਪੜ੍ਹ। ਮੇਰੇ ਕੀੜਾ ਅੰਦਰ ਹੋਰ ਕੋਈ। ਬਾਪੂ ਕਹਿੰਦਾ ਵੀ ਨਹੀਂ, ਪੜ੍ਹਨਾ ਹੈ ਪਹਿਲਾਂ, ਪੜ੍ਹ ਕੇ ਆਹ ਬਣਨਾ, ਫੇਰ ਦੇਖ ਲਈਂ। ਚਲੋ, ਸਾਲ ਕੁ ਬੰਦ ਰਿਹਾ, ਸਟੇਜਾਂ ਤੇ ਜਾਣਾ ਬੰਦ ਰਿਹਾ। ਚੋਰੀਓਂ ਜਾਣ ਲੱਗ ਗਿਆ ਫਿਰ ਮੈਂ। ਕਰਮਜੀਤ ਮੈਨੂੰ ਮਿਲ ਗਿਆ, ਮੈਂ ਕਿਹਾ, ਬਾਈ ਮੈਨੂੰ ਦੱਸ ਦਿਆ ਕਰ ਯਾਰ। ਕਹਿੰਦਾ ਚੱਲਿਆ ਕਰਾਂਗੇ ਇਕੱਠੇ। ਹੁਣ ਚੋਰੀਓਂ ਜਾਣ ਤਾਂ ਲੱਗ ਗਿਆ, ਉੱਥੇ ਜਾ ਕੇ ਜਿੱਤ ਜਿਆ ਕਰੀਏ ਅਸੀਂ, ਜਿੱਤ ਜਿਆ ਕਰੀਏ, ਐਡੀ ਟਰਾਫੀ ਮਿਲ ਜਿਆ ਕਰੇ। ਹੁਣ ਮੈਨੂੰ ਚਿੰਤਾ ਇਸ ਗੱਲ ਦੀ, ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਕਿ ਆਪਾਂ ਫਸਟ ਆ ਗਏ ਜਾਂ ਟਰਾਫੀ ਮਿਲ ਗਈ, ਮੈਨੂੰ ਚਿੰਤਾ ਇਹਦੀ ਵੀ ਟਰਾਫੀ ਕਿੱਥੇ ਧਰਾਂਗੇ ਘਰੇ ਹੁਣ ਜਾ ਕੇ, ਬਾਪੂ ਫੇਰ ਕੁੱਟੂ ਵੀ ਫੇਰ ਜਾਣ ਲੱਗ ਗਿਆ।
ਯਕੀਨ ਮੰਨਿਓ, ਬੱਸ ਦੇ ਵਿੱਚ ਜਾਂਦੇ, ਕਦੇ ਮਲੇਰਕੋਟਲਿਓਂ, ਕਦੇ ਐਸਡੀ ਕਾਲਜ ਬਰਨਾਲੇ ਤੋਂ, ਕਦੇ ਸ਼ਿਵਾਲਿਕ ਕਾਲਜ ਨਇਆ ਨੰਗਲ ਤੋਂ, ਬੱਸ 'ਚ ਜਾਂਦੇ ਟਰੋਫੀ ਹੱਥ 'ਚ ਫੜੀ ਹੁੰਦੀ, ਕੋਈ ਨਾਲ ਦੀ ਸਵਾਰੀ ਕਹਿ ਦਿੰਦੀ, "ਬੜੀ ਸੋਹਣੀ ਟਰੋਫੀ ਹੈ ਜੀ, ਕਿੱਥੋਂ ਜਿੱਤੀ ਹੈ?" ਮੈਂ ਕਿਹਾ, "ਜੀ ਇੱਥੋਂ ਜਿੱਤੀ ਹੈ।" "ਬੜੀ ਸੋਹਣੀ।" ਮੈਂ ਕਿਹਾ, "ਭਰਾਵਾ ਤੂੰ ਲੈ ਜਾ।" ਸਹੁੰ ਲੱਗੇ, ਹੁਣ ਉਹਨਾਂ ਨੂੰ ਪਤਾ ਹੋਊਗਾ, ਹੁਣ ਮੈਨੂੰ ਪਛਾਣ ਲੈਣ ਲੱਗ ਗਏ ਹੋਣਗੇ ਬਾਅਦ 'ਚ। ਤੇ ਮੇਰੀਆਂ ਪਤਾ ਹੀ ਨਹੀਂ ਕਿੰਨੀਆਂ ਕੁ ਟਰੋਫੀਆਂ ਕਿਸੇ ਹੋਰ ਦੇ ਘਰੀਂ ਪਈਆਂ ਨੇ। ਪਰ ਮੇਰਾ ਮਕਸਦ ਟਰੋਫੀ ਨਹੀਂ ਸੀ, ਮੇਰਾ ਮਕਸਦ ਪਰਫਾਰਮੈਂਸ ਸੀ। ਇੱਥੇ ਫਸਟ ਆ ਗਏ, ਟਰੋਫੀ ਜਿਹਦੇ ਮਰਜ਼ੀ ਘਰੇ ਪਈ ਹੋਵੇ, ਤੁਸੀਂ ਲੋਕਾਂ ਦੀ ਦਾਦ ਲੈ ਲਈ ਬਸ, ਪਬਲਿਕ ਵੱਲੋਂ ਤੁਸੀਂ ਜਿੱਤ ਗਏ, ਤਾਂ ਉਹ ਤੋਂ ਵੱਡੀ ਟਰੋਫੀ ਕੋਈ ਨਹੀਂ ਹੈ। ਕਈ ਵਾਰੀ ਪਬਲਿਕ ਤਾੜੀਆਂ ਮਾਰ ਦਿੰਦੀ ਹੈ, ਪਰ ਜੱਜ ਸਾਹਿਬਾਨ ਫੈਸਲਾ ਕੋਈ ਹੋਰ ਦੇ ਦਿੰਦੇ ਨੇ। ਪਰ ਮੈਂ ਤਾਂ ਪਬਲਿਕ ਦੇ ਫੈਸਲੇ ਨੂੰ ਮੰਨਦਾ। ਹਾਈ ਕੋਰਟਾਂ, ਸੁਪਰੀਮ ਕੋਰਟਾਂ ਵੀ ਫੈਸਲੇ ਕਈ ਵਾਰੀ ਏਦਾਂ ਦੇ ਦੇ ਦਿੰਦੀਆਂ। ਸੋ ਜਿੱਥੇ ਜਿਹਦੇ ਨਾਲ ਪਬਲਿਕ ਹੈ, ਉਹ ਤੋਂ ਵੱਡਾ ਕੋਈ ਮੇਰੇ ਖਿਆਲ ਚ ਅਵਾਰਡ ਹੀ ਹੈ ਨਹੀਂ ਕੋਈ। ਦੂਜਾ, ਜਿੰਨੇ ਮਰਜ਼ੀ ਵੱਡੇ ਬਣ ਜਾਓ, ਆਪਦਿਆਂ ਦੇ ਨਾਲ ਰਿਹਾ ਕਰੋ, ਆਪਣਿਆਂ ਦੇ ਨਾਲ ਰਿਹਾ ਕਰੋ। ਤੁਹਾਡੇ ਪਿੰਡ ਦੇ ਦੋਸਤ, ਤੁਹਾਡੇ ਪੁਰਾਣੇ ਦੋਸਤ, ਤੁਹਾਡੇ ਟੀਚਰ, ਤੁਹਾਡੇ ਮਾਪੇ, ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੈ, ਉਹਨਾਂ ਨੂੰ ਨਹੀਂ ਛੱਡਣਾ। ਜਿੰਨੇ ਮਰਜ਼ੀ ਵੱਡੇ ਉੱਚੇ ਹੋ ਜਾਓ। ਇੱਕ ਚੂਹਾ ਸੀਗਾ, ਸੁਨਿਆਰੇ ਦੀ ਦੁਕਾਨ 'ਚ ਵੜ ਗਿਆ। ਚਲੋ ਮੈਂ ਥੋੜ੍ਹਾ ਜਿਹਾ ਕੁੜੀਆਂ ਵਾਸਤੇ ਅਪਡੇਟ ਕਰਦਾ, ਜੁਐਲਰੀ ਸ਼ਾਪ 'ਚ ਵੜ ਗਿਆ, ਹੀਰਾ ਖਾ ਗਿਆ, ਹੀਰਾ, ਹੀਰਾ ਨਿਗਲ ਗਿਆ। ਉਹਨੂੰ ਵੀ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ, ਮਹਿੰਗਾ ਹੀਰਾ ਸੀ, ਖਾ ਗਿਆ। ਹੀਰਾ ਖਾ ਕੇ ਸਾਹਮਣੇ ਹੀ ਉਹਦੇ ਖੁੱਡ 'ਚ ਵੜ ਗਿਆ। ਉਹਨੇ ਖੁੱਡ ਪਟਵਾਈ, ਥੱਲੇ 100-150 ਚੂਹਾ ਬੈਠਾ। ਉਹ ਕਹਿੰਦਾ, ਮੈਂ ਜੌਹਰੀ ਆਂ, ਮੈਂ ਹੀਰੇ ਨੂੰ ਤਾਂ ਪਛਾਣ ਸਕਦਾ, ਮੈਂ ਚੂਹਾ ਕਿਵੇਂ ਪਛਾਣਾਂ ਹੁਣ ਕਿਹਦੇ ਕਿਹਦੇ ਢਿੱਡ 'ਚ ਹੈ? ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ। ਕਹਿੰਦਾ, ਯਾਰ ਇਹਨਾਂ ਚੋਂ ਇੱਕ ਦੇ ਵਿੱਚ ਮੇਰਾ ਹੀਰਾ ਹੈ, ਦੱਸ ਸਕਦਾ? ਉਹ ਕਹਿੰਦਾ, ਉਹ ਜਿਹੜਾ ਸੱਜੇ ਪਾਸੇ ਇਕੱਲੇ ਹੀ ਨੱਚੀ ਜਾਂਦਾ ਨਾ, ਸਾਰਿਆਂ ਤੋਂ ਅੱਡ ਹੋ ਕੇ, ਇਹਨੂੰ ਫੜ ਲਾ। ਉਹਨੂੰ ਫੜ ਲਿਆ, ਢਿੱਡ ਚੀਰਿਆ, ਹੀਰਾ ਨਿਕਲਿਆ। ਉਹ ਕਹਿੰਦਾ, ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਹੈ? ਉਹ ਕਹਿੰਦਾ, ਜਦੋਂ ਚੂਹਿਆਂ ਕੋਲੇ ਜਾਂ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ, ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ, ਸਭ ਤੋਂ ਪਹਿਲਾਂ ਆਪਦੇ ਕਬੀਲੇ ਨੂੰ ਛੱਡਦੇ ਆ ਉਹ ਬਸ।
ਉਹ ਚੂਹਾ ਰਲੇ ਹੀ ਨਹੀਂ ਉਹਨਾਂ ਨਾਲ, ਕਹਿੰਦਾ ਤੂੰ ਪਰਾਂ ਹੋ ਜਾ, ਮੇਰੇ ਕੋਲੇ ਹੀਰਾ ਹੈ। ਜੇ ਕਿਤੇ ਵਿੱਚ ਬੈਠਾ ਰਹਿੰਦਾ, ਬਚ ਜਾਂਦਾ ਉਹ। ਆਪਣੇ ਵੀ ਐਂ ਚਾਰ ਪੈਸੇ ਆ ਜਾਣ।